ਮਹਿਤਾ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ, 260 ਗ੍ਰਾਮ ਹੈਰੋਇਨ, 12 ਲੱਖ 10 ਹਜ਼ਾਰ ਡਰੱਗ ਮਨੀ ਅਤੇ ਇੱਕ ਮੋਟਰਸਾਈਕਲ ਕੀਤਾ ਗਿਆ। ਜੰਡਿਆਲਾ ਗੁਰੂ ਦੇ ਥਾਣਾ ਮਹਿਤਾ ਦੀ ਪੁਲਿਸ ਨੂੰ ਉਸ ਵੇਲੇ ਬਹੁਤ ਵੱਡੀ ਕਾਮਯਾਬੀ ਮਿਲੀ, ਜਿਸ ਤੇ ਐਸਐਚਓ ਸ਼ਮਸ਼ੇਰ ਸਿੰਘ ਤੇ ਇਹਨਾਂ ਪੁਲਿਸ ਪਾਰਟੀ ਨੇ ਨਾਕਾ ਲਗਾਇਆ ਸੀ। ਇੱਕ ਮੋਟਰਸਾਈਕਲ ਸਵਾਰ ਅੰਮ੍ਰਿਤਸਰ ਵੱਲੋਂ ਆ ਰਿਹਾ ਸੀ, ਜਿਸ ਨੂੰ ਰੁਕਣ ਵਾਸਤੇ ਕਿਹਾ ਤਾਂ ਪੁਲਿਸ ਨੂੰ ਵੇਖ ਕੇ ਮੋਟਰਸਾਈਕਲ ਸੁੱਟ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਵੱਲੋਂ ਉਸ ਨੂੰ ਫੜ ਕੇ ਉਸ ਦੇ ਕੋਲੋਂ 260 ਗ੍ਰਾਮ ਹੈਰੋਇਨ, 12 ਲੱਖ 10 ਹਜ਼ਾਰ ਡਰੱਗ ਮਨੀ ਬਰਾਮਦ ਕੀਤੀ ਗਈ। ਮਾਨਯੋਗ ਕੋਰਟ ਵਿੱਚ ਪੇਸ਼ ਕਰਵਾ ਕੇ ਇਸ ਦਾ ਰਿਮਾਂਡ ਲਿਆ ਜਾਵੇਗਾ ਤੇ ਉਸ ਦੇ ਅਗਲੇ ਪਿਛਲੇ ਲਿੰਕ ਨੂੰ ਵੀ ਖੰਗਾਲਿਆ ਜਾਵੇਗਾ। ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਤੇ Yudh Nashia virudh ਦੇ ਤਹਿਤ ਜਿਹੜੀ ਕੰਪੇਨ ਚੱਲੀ ਹੈ, ਇਹਦੇ ਤਹਿਤ ਡੀਜੀਪੀ ਸਾਹਿਬ ਤੇ ਸ਼੍ਰੀ ਸਤਿੰਦਰ ਸਿੰਘ ਡੀਆਈਜੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੀ ਦਿਹਾਤੀ, ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅਸੀਂ ਇਹ ਮੁਹਿੰਮ ਚਲਾਈ, ਜਿਹਦੇ ਤਹਿਤ ਸਾਡੀ ਸਬ ਡਿਵੀਜ਼ਨ ਜੰਡਿਆਲਾ ਦੇ ਥਾਣਾ ਮਹਿਤਾ ਵਿੱਚ ਰਾਤ ਬਹੁਤ ਤਕੜੀ ਸਾਡੀ ਰਿਕਵਰੀ ਹੋਈ ਹੈ। ਇਹਦੇ ਵਿੱਚ ਐਸਐਚਓ ਸ਼ਮਸ਼ੇਰ ਸਿੰਘ ਤੇ ਇਹਨਾਂ ਦੀ ਟੀਮ ਨੇ ਇੱਕ ਬੰਦਾ ਸਾਨੂੰ 260 ਗ੍ਰਾਮ ਹੀਰੋਇਨ ਤੇ 12 ਲੱਖ 10 ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਹੈ। ਇਹ ਅਸੀਂ ਪਰਚਾ ਦੇ ਕੇ, ਰਾਤੀ ਪਰਚਾ ਦੇ ਕੇ ਤੇ ਇਹਨੂੰ ਅੱਜ ਪੇਸ਼ ਕਰਕੇ ਰਿਮਾਂਡ ਤੇ ਲਿਆ।
ਸਰ, ਇਹ ਕਿੱਥੋਂ ਆ ਰਿਹਾ ਸੀ? ਇਹਨੇ ਜਿਹੜੀ ਪੈਸੇ ਲੱਗੇ ਤੇ
ਇਹ ਜਿਹੜੀ ਹੀਰੋਇਨ ਲੈ ਕੇ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਸੀ। ਅੰਮ੍ਰਿਤਸਰ ਤੋਂ ਲਿਆ ਕੇ ਤੇ ਡਰੱਗ ਮਨੀ ਵੀ ਜਿਹੜੀ ਹੈਗੀ ਆ ਉੱਥੋਂ ਲੈ ਕੇ ਇਹ ਗਾਂਹ ਸਪਲਾਈ ਕਰਦਾ।
ਸਰ, ਪ੍ਰੋਫੈਸ਼ਨਲ ਹੈ ਕਿ?
ਪ੍ਰੋਫੈਸ਼ਨਲ ਹੀ ਆ ਜੀ। ਜਿਹੜਾ ਮੇਨ ਇਹਦੇ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਕੁਝ ਬੰਦਿਆਂ ਦਾ ਇਹਨੇ ਨਾਮ ਸਾਨੂੰ ਦੱਸਿਆ। ਉਹ ਬੰਦੇ ਇਹ ਬਸ ਸਪਲਾਇਰ ਆ, ਸਾਰਾ ਪੈਸੇ ਦਾ ਤੇ Drugs ਦਾ ਜਿਹੜਾ ਲੈਣ ਦੇਣ ਆ ਉਹ ਇਹ ਕਰਦਾ।
ਸਰ, ਬੈਕਵਰਡ ਫਾਰਵਰਡ ਕੀ ਹੈ?
ਹਾਂਜੀ, ਬੈਕਵਰਡ ਫਾਰਵਰਡ ਸਾਡਾ ਚੱਲ ਰਿਹਾ ਜੀ। ਉਹਦੇ ਵਿੱਚ ਹੁਣ ਇੰਟਰੋਗੇਟ ਕਰਕੇ ਇਹਨੂੰ ਅਸੀਂ ਕੱਢਾਂਗੇ ਸਾਰੀ ਗੱਲਬਾਤ। ਲੇਕਿਨ ਕੁਝ ਬੰਦਿਆਂ ਦੇ ਨਾਂ ਆਏ ਆ, ਉਹ ਮੈਂ ਹੁਣ ਇੱਥੋਂ ਨਹੀਂ ਡਿਸਕਲੋਜ਼ ਕਰ ਸਕਦਾ। ਉਹਦੇ ਤੇ ਸਾਡੀ ਫਿਰ ਤਫਤੀਸ਼ ਤੇ ਪ੍ਰਭਾਵ ਪੈਂਦਾ।
ਸਰ, ਕੋਈ ਜਾਣਕਾਰੀ ਮਿਲ ਪਾਈ ਕਿ ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਿਹਾ ਸੀ?
ਇਹ ਪਿਛਲੇ 4 ਕੁ ਮਹੀਨੇ ਤੋਂ ਇਹ ਕੰਮ ਕਰ ਰਿਹਾ।
ਇਹਦੇ ਉੱਪਰ ਹੋਰ ਕੋਈ Ndps ਦੇ ਪਰਚੇ?
ਇਹ ਤੇ ਫਿਲਹਾਲ ਤਾਂ ਨਹੀਂ, ਉਹ ਅਸੀਂ ਹੁਣ ਸਰਚ ਚੈੱਕ ਕਰਦੇ ਹਾਂ ਥਾਣੇ ਦਾ ਰਿਕਾਰਡ। ਬਾਕੀ ਇਹ 4 ਕੁ ਮਹੀਨੇ ਤੋਂ ਇਹ ਕਿਸੇ ਬੰਦਿਆਂ ਦੇ, ਸਮਗਲਰਾਂ ਦੇ ਕੰਟੈਕਟ ਦੇ ਵਿੱਚ ਆਇਆ ਤੇ ਉਹ ਇਹਨੂੰ ਬਸ ਪੈਸੇ ਦੇ ਕੇ ਗਾਂਹ ਇਹਨੂੰ ਸਪਲਾਈ ਕਰਾਉਂਦੇ ਆ।
ਇਹ ਕਾਹਤੇ ਆਇਆ ਸੀ?
ਮੋਟਰਸਾਈਕਲ। ਰੋਡ ਤੋਂ ਕੱਚੀ ਰੋਡ ਪੈਂਦੀ ਆ, ਉੱਥੋਂ ਆਉਂਦਾ ਸੀ। ਉਹ ਇਹਨੂੰ ਫਿਰ ਸ਼ੱਕ ਤੇ ਹੀ ਰੋਕਿਆ ਤੇ ਉਹ ਥੈਲੇ ਦੇ ਵਿੱਚ ਹੀ ਇਹਨੇ ਪੈਸਾ ਤੇ ਸਾਰਾ ਉਹ Drugs ਜਿਹੜੀ ਪਾਈ ਹੋਈ ਸੀ।
ਤੇ ਕਿੰਨੀ ਕੁ ਅਮਾਉਂਟ ਦੀ ਹੋਈ ਜਿਹੜੀ ਇਹ ਫੜੀ ਗਈ?
ਹੀਰੋਇਨ 260 ਗ੍ਰਾਮ ਹੈਗੀ ਆ ਤਕਰੀਬਨ, ਤੁਸੀਂ ਦੇਖ ਲਓ 5 ਕਰੋੜ ਨੂੰ ਕਿਲੋ ਆ, ਉਸ ਹਿਸਾਬ ਦੇ ਨਾਲ।
ਇਹ ਇਕੱਲਾ ਹੀ ਆ ਰਿਹਾ ਸੀ ਜਾਂ ਕੋਈ ਹੋਰ?
ਇਕੱਲਾ ਹੀ ਸੀ, ਇਕੱਲਾ ਹੀ।